ਇਹੀ ਬ੍ਰਦਰ ਇਨ ਲਾਉ ਮੇਰਾ ਕੀ ਮਾਮਲਾ ਕੀ ਭਾਜੀ ਮਾਮਲਾ ਜੀ ਇਹੀ ਪਰਸੋਂ ਤੋਂ ਲੱਭਦੇ ਪਏ ਸ਼ਾਮ ਦੇ ਲਾਪਤਾ ਸੀਗਾ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੀ ਮਦਰ ਇਨ ਲਾਉ ਨੇ ਕਿ ਇਦਾਂ ਲੱਭਦਾ ਨਹੀਂ ਪਿਆ ਉਹਦਾ ਪਤਾ ਨਹੀਂ ਕਿੱਥੇ ਚਲਾ ਗਿਆ ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਦੱਸਿਆ ਕਿ ਥਾਏ ਦਾ ਮੁੰਡਾ ਨਾਲ ਇਹਦੇ ਰਾਣਾ ਜੀ ਉਹ ਲੈ ਕੇ ਗਿਆ ਇਹਨੂੰ ਕੋਈ ਪਾਸੇ ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ ਕਹਿੰਦਾ ਮੈਨੂੰ ਪਤਾ ਨਹੀਂ ਆਇਆ ਕਿੱਥੇ ਆ ਤੇ ਉਹ ਬਾਚ ਰਾਣੇ ਦਾ ਨੰਬਰ ਲਾਉਂਦੇ ਰੇ ਰਾਣੇ ਦਾ ਨੰਬਰ ਉਹ ਨਹੀਂ ਲੱਗਾ ਕਿ ਤੋਂ ਦੱਸਦੇ ਦੇ ਆ ਐਟ ਲੀਸਟ ਆ ਕਿੱਥੇ ਆ ਨਾਲ ਤੇਰੇ ਗਿਆ ਸੀਗਾ ਤੇ ਉਹਨੇ ਵੀ ਦੱਸਿਆ ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੁੱਭਣ ਲਈ ਚੱਲੋ ਸੱਸ ਕੱਲੀ ਆ ਕਿੱਥੇ ਲੱਭਦੀ ਰਹੂਗੀ ਉਹ ਜਦੋਂ ਆ ਕੇ ਦੇਖਿਆ ਇਦਾਂ ਹੀ ਲੱਭਦੇ ਲੁੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਵਗਰੇ ਇਦਾਂ ਡੈੱਡ ਬਡੀ ਮਿਲ ਜੀ ਕੀ ਮੌਤ ਦਾ ਕੀ ਕਾਰਨ ਹੈ ਤੁਹਾਨੂੰ ਬਈ ਮੌਤ ਦੇਖੋ ਜੀ ਹੁਣ ਆ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ ਉੱਚ ਪਤਾ ਲੱਗੇਗਾ ਕੀ ਗੱਲ ਹੋ ਜੀ ਜਾਂ ਕੋਈ ਡਰੱਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ ਕਿ ਕੀ ਕੰਮ ਕਰਕੇ ਕਰਦਾ ਤੁਸੀਂ ਬਸ ਇਹ ਇੱਥੇ ਗੈਸ ਏਜੰਸੀ ਆ ਚੌਂਕ ਜਿੱਥੇ ਕਾਲਾਂ ਵਾਲੀ ਜਿੱਥੇ ਆ ਲੱਗਾ ਲੇਬਰ ਦਾ ਕੰਮ ਕਰਦਾ ਬਸ ਨਸ਼ਾ ਨੁਸ਼ਾ ਕਰਦਾ ਆਦੀ ਹੈ ਕੋਈ ਐ ਨਹੀਂ ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਾਸ਼ਾ ਨੁਸ਼ਾ ਕਰਦਾ ਇਦਾਂ ਦਾ ਕੋਈ ਸੁਣਿਆ ਨਹੀਂ ਕਿਹ ਭਲਾ ਨੇ ਇਕੱਲਾ ਇਕੱਲਾ ਹੀ ਸੀਗਾ ਜੀ ਕਿ ਸਿਸਟਰ ਕਿੰਨੀਆਂ ਨੇ ਸਿਸਟਰ ਦੋ ਨੇ ਤੇ ਸਰ ਜਦੋਂ ਇਹ ਗੁੰਮ ਹੋਏ ਸੀ ਤੇ ਕੋਈ ਗੁੰਮਸ਼ੁਦ ਦੀ ਰਿਪੋਰਟ ਲਖਾਈ ਪਈ ਹਾਂਜੀ ਕੱਲ ਲਖਾਈ ਸੀਗੀ ਪਹਿਲਾਂ ਤਾਂ ਵੇਟ ਕੀਤੀ ਥੋੜੀ ਦੇਰ 12 15 ਘੰਟੇ ਕਿ ਸ਼ਾਇਦ ਆ ਜਾਵੇ ਵਾਪਸ ਬਟ ਆਇਆ ਨਹੀਂ ਜਦੋਂ ਫਿਰ ਹਾਰ ਕੇ ਆਈ ਕਿਹਾ ਕਿ ਜਾਓ ਰਿਪੋਰਟ ਤਾਂ ਲਿਖਾ ਕੇ ਆਓ ਮਿਸਿੰਗ ਦੀ ਫਿਰ ਉਹ ਕੱਲ ਰਿਪੋਰਟ ਲਿਖਾ ਕੇ ਆਏ ਸੀਗੇ ਤੇ ਉਹ ਵੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ ਨੰਬਰ ਵਗੈਰਾ ਟਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ ਹੈ ਮੁਕਤ ਸਰ ਪੀਸ ਪਹੁੰਚੇ ਜਿੱਥੇ ਡੈਡ ਬੱਡੀ ਮਿਲੀ ਹਾਂਜੀ ਹਾਂਜੀ ਤੇ ਕੀ ਸ਼ੱਕ ਹੈ ਕਿਸੇ ਦੇ ਫਿਲਹਾਲ ਸ਼ੱਕ ਤਾਂ ਜੀ ਕਿਸੇ ਤੇ ਕੀ ਕੇ ਤੇ ਵੀ ਨਹੀਂ ਹੈਗਾ ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ ਉਹਨੂੰ ਉਹ ਲੱਭ ਜੇ ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ ਸ਼ੱਕ ਤਾਂ ਕੀ ਇਹਦੇ ਤੇ ਕਰਨਾ ਨਹੀਂ ਕੀ ਮੰਗੀ ਕਰਦੇ ਪੰਜ ਮੰਗ ਇਹੀ ਹੈ ਕਿ ਬਸ ਇਹ ਜਿਹੜਾ ਨਸ਼ਾ ਹੈ ਕਿ ਤਰੀਕੇ ਨਾਲ ਘਟੋ ਜੇ ਪੰਜਾਬ ਤੋਂ ਮੁੱਕ ਤਾਂ ਸਕਦਾ ਨਹੀਂ ਘਟੋ ਜੇ ਚਲੋ ਇੰਨਾ ਹੀ ਬੜਾ ਪੁਲਸ ਦਾ ਵੀ ਪੰਜਾਬ ਸਰਕਾਰ ਵੀ ਬੜਾ ਪੈਸਾ ਲahari ਹੈ ਹਾਂ ਜੀ 5:30 ਵਜੇ ਪਹਿਲਾਂ ਰਾਣਾ ਏਜੰਸੀ ਚੋਂ ਲੈ ਕੇ ਆਇਆ ਕੀ ਬਿੜਦਾ ਨਾ ਕੀ ਹੈ ਲਾਪਰੇ ਸਿੰਘ ਅੱਛਾ ਉਥੋਂ ਏਜੰਸੀ ਚੋਂ ਲੈ ਕੇ ਉੱਥੇ ਵੀਡੀਓ ਵੀ ਹੈਗੀ ਜੀ ਰਾਣੇ ਦੀ ਦਾਇ ਦਾ ਪੁੱਤਰਾ ਮੁੜ ਕੇ ਘਰ 5:50 ਵਜੇ ਆ ਕੇ ਬੜਾ ਖੁਸ਼ੀ ਖਸ਼ਾਈ ਮਦਲਾ ਹੀ ਮਾਂ ਪੁੱਤ ਮੁੜ ਕੇ ਬਾਬੇ ਸ੍ਰੀ ਚੰਦੇ ਮੱਥਾ ਵੀ ਟੇਕਣ ਗਏ ਘਰ ਆ ਕੇ ਦਵਾਈ ਵੀ ਲੈਣ ਗਏ 7:30 ਪੌਣੇ 8 ਵਜੇ ਦੇ ਘਰੋਂ ਗਿਆ ਮੁੜ ਕੇ ਵੀ ਮਮਮੀ ਸੈਰ ਕਰਾਂ ਆ ਨਾਲ ਸਾਡੇ ਗਵਣ ਦਾ ਮੁੰਡਾ ਜਸਕਰਨ ਉਹਦੇ ਨਾਲ ਸੈਰ ਕਰਨ ਚੱਲ ਗਿਆ ਸੈਰ ਕਰਕੇ ਤੇ ਮੁੜ ਕੇ 9:30 9 ਵਜੇ ਰਾਣਾ ਘਰ ਆਇਆ ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ ਤਦ ਮਾ ਲ 9:30 ਵਜੇ ਮੁੰਡਾ ਦਾ ਫੋਨ ਬੰਦ ਹੋ ਗਿਆ ਫੋਨ ਵੀ ਬੰਦ ਹੋ ਗਿਆ ਕੋਈ ਮੈਂ ਫੋਨ ਲਾ ਲੇ ਕਿ ਸੁਣਿਆ ਨਹੀਂ ਮੁੰਡੇ ਦਾ ਫੋਨ ਲੱਗਦਾ ਤੇ 10 ਵਜੇ ਮਾਰਕੀਟ ਘਰ ਆ ਗਿਆ ਕਿ ਕਿਦਨ ਦੀ ਗੱਲ ਹੈ ਕਿਦਨ ਮਿਸਮਾ ਪਰ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤ ਇਹ 10:00 ਵਜੇ ਨਹੀਂ ਜਦੋਂ ਕੰਮ ਸੋਮ ਕਰਦੋਗੇ ਬੇਟੇ ਦਾ 9:30 ਹੋ ਗਏ ਤੇ ਵੀ ਮਤਲਬ ਫੋਨ ਬੰਦ ਹੋ ਗਿਆ ਅੱਜ ਕਿਉਂ ਪਤਾ ਲੱਗਾ ਤੁਹਾਨੂੰ ਆਜੇ ਪਏ ਪੁੰਡੇ ਇਪੋਦ ਕਾਜਿਤਿਲ ਪੁੰਡੇ ਆਪੇ ਲਪੰਡੇ ਪੇ ਮੁੰਡੇ ਦੇ ਨਿਆਲੇ ਚਲੋ ਗਵਾਂਡ ਤੇ ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ ਅੱਜ ਦੋਏ ਆਪਣਈ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨੇ ਆਪਣਾ ਕਾਲਾ ਫੌਜੀ ਉਹ ਵੀ ਨਾਲ ਗਏ ਨੇ ਤਾਂ ਜੋ ਕੋਰੀਡੋਰ ਤੇ ਜਿਹੜਾ ਪਹਿਲਾ ਬਨਾਣਾ ਗੇਟ ਹੈ ਨਾ ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ ਕੇ ਵੇਖਿਆ ਤੇ ਮੇਰਾ ਪੁੱਤ ਪਰਨਾ ਵੀ ਪਿਆ ਉੱਥੇ ਜੁੱਤੀ ਕੇ ਪਾਸੇ ਜੁੱਤੀ ਪਤਾ ਹੀ ਨਹੀਂ ਕਿ ਚੋਗੋ ਚਗਮੂਨ ਨਿਕਲ ਗਈ ਕਿੰਨੀ ਉਮਰ ਕਿੰਨੀ ਕਿਦੀ 82 ਸਾਡੇ 27 ਸਾਲ ਹੈਗੇ ਵਿਆਹ ਕੁਵਾਰਾ ਜੀ ਨਹੀਂ ਆਪਾਂ ਲਗ ਨਹੀਂ ਦੋ ਕੀ ਮੈਂ ਕਰਦੇ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨੇ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਿਓ ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਰੋ ਮਾਰੇ ਮੁੰਡੇ ਨੂੰ ਕਰੋ ਮੇਰੇ ਪੁੱਤ ਨੂੰ ਕਰੋ ਖੜ ਕੇ ਮਾਰਿਆ ਇਹਨਾਂ ਨੇ ਕੀ ਕੋਈ ਰੰਜਸ਼ ਸ਼ਾਇਦ ਨਾ ਰੰਜਸ਼ ਕੋਈ ਨਹੀਂ ਹੈਗੀ ਇਹ ਮੁੰਡਾ ਬਹੁਤ ਹੀ ਜਿਆਦਾ ਚਲਾਕਸ਼ਿਆਰੀ ਇਹਨਾਂ ਦੇ ਪਾਪਾ ਦੀ ਡੈਥ ਹੋ ਮਤਲਬ ਇੱਕ ਆਂਧਾ ਨਹੀਂ ਵੀ ਇਹਨਾਂ ਨੂੰ ਪਿਮਲਕ ਉਹ ਤੇ ਬਾਹ ਨਾ ਰਾਣੇ ਦੇ ਨਾਲ ਜਾਣਦੇ ਇਹਨਾਂ ਨੂੰ ਰਾਣੇ ਨੇ ਉਹ ਕੰਮ ਕਰਛੜੇ ਇਹਦੇ ਨਾਲ ਮੇਰਾ 2 ਸਾਲ ਹੋ ਗਿਆ ਪਰੇਟ ਹੋਇਆ ਤੇ ਇਹਨੇ ਮਗਰੋਂ ਚੋਲਾ ਸਾਬੋਂ ਵੀ ਕਢਾਤਾ ਸੀ ਪਾਠ ਪੁੱਟ ਕਰਦਾ ਸੀ ਮੁੰਡਾ ਕੋ ਆਪੋੜ ਪੁੜੀਆਂ ਪੜੰਗਾ ਜੇ ਬਾਝ ਪਾਤ ਤੇ ਨੇ ਚੋਲਾ ਸਾਬੋਂ ਵੀ ਕਢਾਤਾ ਚੋਲਾ ਸਾਬੋਂ ਚਲੋ ਪਾਠ ਤੋਂ ਹਟ ਗਿਆ ਮੁੜ ਕੇ ਚਾਚੀ ਉੱਥੇ ਸਕਿਉਰਟੀ ਗਾਰਡ ਦੀ ਨੌਕਰੀ ਕਰਨੀ ਇੱਥੇ ਕਰਨੀ ਹੈ ਮਜੀਠੇ ਜਾਣਾ ਮੇਰੇ ਕੋ 10000 ਰੁਪਏ ਇਹਨਾਂ ਨੇ ਹਫਤੇ ਦੇ ਵਿੱਚ ਡਾਇਆ ਦੂਆਂ ਮੇਰ ਕੋ ਲਾ ਜਣਾ ਹਜ਼ਾਰ ਦੇ ਦੇ 1500 ਦੇ ਦੇ ਮੰਮੀ ਆ ਜਾ ਦੇ ਮੈਨੂੰ ਨਹੀਂ ਪਤਾ ਪੀ ਕੀ ਕਰਦਾ ਇਹਨੇ ਗੁਰਦੁਆਰੇ 20 ਟੀਕਾ ਦਾ ਸਮਾਨ ਦੇ ਕੇ ਨਾ ਟੀਕਾ ਲਾਇਆ ਨੇ ਦੇ ਕੇ ਸਮਾਨ ਤੇ ਉਥੇ ਆਪ ਹਣਾ ਡਿਊਟੀ ਤੇ ਚੱਲਿਆ ਵਾ ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਪੀ ਮੁੰਡਾ ਗੁਰਦੁਆਰੇ ਡਿੱਗਾ ਹੁੰਦੀ ਗੱਲ ਹੈ ਲਾਹ ਪ੍ਰੀਤ ਡਿੱਗਾ ਦੇ ਨਾਲ ਇਹਨਿੰਦਾ ਸਾਰਾ ਸਮਾਨ ਦਿੱਤਾ ਜੀ ਸਾਡੀ ਵੀ ਸੱਜਾ ਜੀ ਹੁਣ ਇਹ ਦੀ ਇਹਦੀ ਵੀ ਇਹਦਾ ਵੀ ਹੁਣ ਵੀ ਇਹ ਤਾਂ ਨੇ ਫੂਲ ਲਾਇਆ ਵਾ ਫੂਲ ਉਹਦਾ ਬੰਦ ਆਂ ਲਿਆ ਸੀ ਤੇ ਸੀ ਇਹ ਖੋਲਿਆ ਸੀ ਮੰਗੇ ਕਿ ਮੇਰੀ ਇਹੋ ਮੰਗ ਪੇ ਜਿੱਥੇ ਵੀ ਫੜਿਆ ਜਾਂਦਾ ਟੈਨ ਮੈਨੂੰ ਹੁਣ ਇਨਸਾਫ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਚਾਹੀਦਾ ਮੈਂ ਕੱਲੀ ਜਾਨੀ ਕੀ ਕਰ ਸਕਦੀ ਆਸਪਟਲ ਵੀ ਮੇਰੇ ਪੂਰੇ ਹੋ ਗਏ ਨੇ ਹਾਲਤ ਵੇਖੋ ਮੈਂ ਤਾਂ ਇਹਦੇ ਸਿਰ ਤੇ ਬੈਠੀ ਹਾਂ ਜੀ ਸਰ ਅੱਜ ਇੱਕ ਨੌਜਵਾਨ ਦੀ ਜਿਹੜੀ ਡੈਡਵਾਰ ਮਿਲੀ ਹੈ ਕੀ ਮਾਮਲਾ ਕੀ ਹੈ ਅੱਜ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਪ੍ਰਾਣਾ ਜਿਹੜਾ ਰਸਤਾ ਹੈ ਉਹ ਗੇਟ ਦੇ ਉੱਪਰ ਗੁੰਮਟ ਹੈ ਗੁੰਮਟ ਦੇ ਵਿੱਚੋਂ ਇੱਕ ਬਾਡੀ ਮਿਲੀ ਆ ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਹੈ ਲਵਪ੍ਰੀਤ ਸਿੰਘ ਨਾਂ ਦਾ ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ 'ਚ ਹੀ ਰਹਿੰਦਾ ਹੈ ਰਹਿਣ ਵਾਲਾ ਇਹਦਾ ਤਾਏ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ ਜਿਸ ਦੇ ਸਬੰਧ ਵਿੱਚ ਕੱਲ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਨਟ ਕੀਤੀ ਸੀ ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਇਹ ਕਿੱਥੇ ਗਏ ਨੇ ਦੋਨੋਂ ਪਰ ਲੇਕਿਨ ਇਹਦਾ ਤਾਏ ਦਾੜਕਾ ਕੱਲ ਵਾਪਸ ਆ ਗਿਆ ਸੀ ਆਪਣੇ ਘਰ ਇਹ ਮਿਲਨੀ ਸੀ ਰਾ ਅੱਜ ਇਹਦੀ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ ਜਿੱਥੇ ਇਹਨਾਂ ਨੂੰ ਇਹਦੀ ਬੋਡੀ ਮਿਲੀ ਆ ਤੇ ਇਹਦਾ ਪੋਸਟਮਾਰਟਮ ਕਰਾਉਣਾ ਹੈ ਆਫਟਰ ਪੋਸਟਮਾਰਟਮ ਜੋ ਵੀ ਇਹਦਾ ਕੌਜ਼ ਆਫ ਡੈਥ ਆਏਗਾ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਸਰ ਫਿਰ ਪਰਿਵਾਰ ਤੇ ਲੜਕੀ ਕਰਦੇ ਕੀਤੀ ਜਾ ਫਿਲਹਾਲ 174 ਵੀ ਕਾਰਵਾਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤਾਂ ਸਾਨੂੰ ਪਤਾ ਲੱਗੇ ਵੀ ਇਹਦਾ ਕੌਜ਼ ਆਫ ਡੈਥ ਕੀ ਆ ਇਹਨੂੰ ਇਹਦੇ ਤਾਏ ਦੇ ਲੜਕੇ ਨੇ ਜਾਂ ਕੁਝ ਦੇ ਕੇ ਮਾਰਿਆ ਜਾਂ ਇਹ ਆਪਣੇ ਆਪ ਕੁਝ ਮਰਿਆ ਸਰ ਮੌਤਲੀ ਜਾਂਚ ਤੋਂ ਕੀ ਲੱਗਦਾ ਵੈਸੇ ਡੈਡ ਬੜੀ ਮੌਤਲੀ ਜਾਂਚ ਤੋਂ ਅਜੇ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਤੇ ਆਫਟਰ ਪੋਸਟਮਾਰਟਮ ਵੀ ਪਤਾ ਚੱਲੇਗਾ ਕਿ ਇਹਦੀ ਮੌਤ ਕਿਸ ਤਰ੍ਹਾਂ ਹੋਈ ਮੌਤੇ ਕਰਨ ਪਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਪਹਿਲਾਂ ਵੀ ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਸੀ ਉਹਦੀ ਵੀ ਤਫ਼ਤੀਸ਼ ਕੀਤੀ ਜਾਵੇਗੀ ਜਿਸ ਤਰ੍ਹਾਂ ਦੀ ਵੀ ਤਫ਼ਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਇਹਦੇ ਤਾਏ ਦੇ ਲੜਕੇ ਦੇ ਖਿਲਾਫ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ